ਸਤਿਕਾਰਯੋਗ ਦੋਸਤੋ, ਪਿਛਲੇ ਦਿਨੀ ਬਿਹਾਰ ਦੇ ਵਿੱਚ ਨੌਕਰੀ ਵਾਸਤੇ ਸਿਲੈਕਟ ਹੋਏ ਡਾਕਟਰ ਜਿਹੜੇ ਮੁੰਡੇ ਕੁੜੀਆਂ ਸੀ, ਉਹਨਾਂ ਨੂੰ ਆਰਡਰ ਦਿੰਦੇ ਸਮੇਂ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਇੱਕ ਕੁੜੀ ਜਿਹਦਾ ਨਾਂ ਹੈ ਪ੍ਰਵੀਨ ਨੁਸਰਤ, ਉਹਨੂੰ ਆਰਡਰ ਦਿੰਦੇ ਸਮੇਂ ਫੋਟੋ ਹੋਣ ਲੱਗੀ ਸੀ ਜਦੋਂ ਆਪਣੇ ਹੱਥ ਦੇ ਨਾਲ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜਾ ਹਿਜਾਬ ਪਹਿਨਿਆ ਹੋਇਆ ਸੀ, ਪਰਦਾ ਜਿਹਨੂੰ ਅਸੀਂ ਕਹਿੰਦੇ ਆ, ਉਹਨੂੰ ਆਪਣੇ ਹੱਥ ਨਾਲ ਥੱਲੇ ਨੂੰ ਖਿਸਕਾ ਦਿੱਤਾ। ਇਹਦੇ ਉੱਤੇ ਸੁਣਨ ਦੇ ਵਿੱਚ ਆਇਆ ਖਬਰਾਂ ਦੇ ਮੁਤਾਬਕ ਕਿ ਕੁਝ ਲੋਕ ਹੱਸੇ ਵੀ ਹੈ। ਤਾਂ ਇਸ ਗੱਲ ਨੂੰ ਲੈ ਕੇ ਉਹ ਕੁੜੀ ਹੈ ਜਿਹੜੀ, ਉਹਨੇ ਬੁਰਾ ਮਨਾਇਆ, ਇਹਨੂੰ ਚੰਗਾ ਨਹੀਂ ਸਮਝਿਆ ਕਿ ਇਸ ਤਰ੍ਹਾਂ ਕਿਉਂ ਕੀਤਾ ਗਿਆ। ਕੁਝ ਹੋਰ ਲੋਕਾਂ ਨੇ ਵੀ ਇਸ ਘਟਨਾ ਨੂੰ, ਇਸ ਹਰਕਤ ਨੂੰ ਚੰਗਾ ਨਹੀਂ ਸਮਝਿਆ। ਬੇਸ਼ੱਕ ਮੁੱਖ ਮੰਤਰੀ ਜਿਹੜੇ ਬਜ਼ੁਰਗ ਨੇ ਤੇ ਉਹ ਜਿਹੜੀ ਡਾਕਟਰ ਹੈ ਕੁੜੀ, ਉਹ ਉਹਨਾਂ ਦੇ ਬੱਚਿਆਂ ਵਰਗੀ ਹੈ, ਕਹਿ ਲਈਏ ਤਾਂ ਪੋਤਿਆਂ ਪੋਤੀਆਂ ਵਰਗੀ ਹੈ। ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਭਾਵੇਂ ਮਨਸ਼ਾ ਨਾ ਵੀ ਹੋਵੇ, ਪਰ ਇੱਥੇ ਜਿਹੜੀ ਗੱਲ ਅਸੀਂ ਕਹਿਣੀ ਚਾਹੁੰਦੇ ਹਾਂ ਕਿ ਜੇ ਉਹ ਕੁੜੀ ਅੱਜ ਇਸ ਘਟਨਾ ਤੋਂ ਇੰਨੀ ਪ੍ਰਭਾਵਿਤ ਹੋਈ ਹੈ, ਗੰਭੀਰ ਹੋਈ ਹੈ ਕਿ ਉਹ ਬਿਹਾਰ ਛੱਡ ਕੇ ਆਪਣੇ ਮਾਪਿਆਂ ਕੋਲੇ ਕੋਲਕਾਤੇ ਚਲੀ ਗਈ ਹੈ ਤੇ ਉਹਦੇ ਪੇਰੈਂਟਸ ਆ ਜਿਹੜੇ ਉਹਨੂੰ ਮਨਾਉਣ ਲੱਗੇ ਹੋਏ ਨੇ ਕਿ ਉਹ ਬਿਹਾਰ ਦੇ ਵਿੱਚ ਰਵੇ ਤੇ ਆਪਣੀ ਨੌਕਰੀ ਕਰੇ, ਪਰ ਇਹ ਖਬਰ ਦੇ ਮੁਤਾਬਕ ਹਲੇ ਤਣਾਅ ਬਣਿਆ ਹੋਇਆ ਉਸ ਕੁੜੀ ਦੇ ਦਿਮਾਗ ਦੇ ਵਿੱਚ। ਤਾਂ ਅਸੀਂ ਇੱਥੇ ਇਹ ਕਹਿਣਾ ਚਾਹੁੰਦੇ ਹਾਂ ਦੋਸਤੋ ਕਿ ਸਾਡਾ ਦੇਸ਼ ਹੈ ਜਿਹੜਾ, ਇਹ ਬਹੁਪੰਥਾ ਦੇਸ਼ ਹੈ। ਇਸ ਦੇਸ਼ ਦੇ ਵਿੱਚ ਕਿੰਨੇ ਕਿਸਮ ਦੀਆਂ ਬੋਲੀਆਂ, ਭਾਸ਼ਾਵਾਂ, ਰੰਗ, ਨਸਲਾਂ ਤੇ ਕਿੰਨਾ ਪਹਿਰਾਵੇ ਨੇ ਇੱਥੇ। ਤੇ ਸਾਨੂੰ ਇੱਕ ਦੂਜੇ ਦਾ ਮਜ਼ਾਕ ਉਡਾਉਣ ਦੀ ਥਾਂ ਤੇ ਜਾਂ ਉਹਦੇ ਉੱਤੇ ਕੋਈ ਟੀਕਾ ਟਿੱਪਣੀ ਕਰਨ ਦੀ ਬਜਾਏ ਸਾਨੂੰ ਇੱਕ ਦੂਜੇ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਸਾਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਬਗੀਚੇ ਦੇ ਵਿੱਚ ਕਿੰਨੀਆਂ ਕਿਸਮਾਂ ਦੇ ਸੋਹਣੇ ਸੋਹਣੇ ਫੁੱਲ ਨੇਗੇ। ਕੋਈ ਕਾਲਾ ਹੋਵੇ, ਗੋਰਾ ਹੋਵੇ, ਉੱਚਾ ਹੋਵੇ, ਲੰਬਾ ਹੋਵੇ, ਮੋਟਾ ਹੋਵੇ, ਪਤਲਾ ਹੋਵੇ, ਕੋਈ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਕਿੰਨੇ ਸਾਰੇ ਧਰਮ ਨੇ, ਕਿੰਨੇ ਸਾਰੇ ਸਾਡੇ ਇਲਾਕੇ ਨੇ, ਕਿੱਡਾ ਵਿਸ਼ਾਲ ਦੇਸ਼ ਆ ਸਾਡਾ। ਸਾਨੂੰ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਣਾ ਚਾਹੀਦਾ ਹੈ। ਕਿਸੇ ਦੇ ਸਾਨੂੰ ਕਿਸੇ ਵੀ ਨਾ ਖਾਣੇ ਦੇ ਉੱਤੇ, ਉਹ ਬੋਲੀ ਕਿਹੋ ਜਿਹੀ ਬੋਲਦਾ, ਉਹ ਪਹਿਰਾਵਾ ਕਿਹੋ ਜਿਹਾ ਪਹਿਨਦਾ, ਸਾਨੂੰ ਉਹਦੇ ਉੱਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ ਬਿਲਕੁਲ ਹੀ। ਜਿਵੇਂ ਆਹ ਹਿਜਾਬ ਵਾਲੀ ਘਟਨਾ ਤੋਂ ਹੁਣ ਇਹ ਕਿੱਡੀ ਗੱਲ ਹੈ ਜਿਹੜੀ ਬਾਤ ਦਾ ਬਤੰਗੜ ਬਣ ਗਈ ਹੈ। ਤਾਂ ਇਸ ਗੱਲ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਇਹ ਤੋਂ ਸਬਕ ਸਿੱਖਣਾ ਚਾਹੀਦਾ। ਤੇ ਕਈ ਲੋਕ ਅਸੀਂ ਵੇਖਦੇ ਹਾਂ ਕਿ ਕਈ ਵਾਰੀ ਸਰਦਾਰਾਂ ਦਾ, ਸਿੱਖਾਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰਦੇ ਨੇ, ਸਰਦਾਰ ਜੀ ਤੁਹਾਡੇ ਬਾਰਾਂ ਵੱਜ ਗਏ। ਇੱਕ ਮੰਤਰੀ ਹੈ ਜਿਹੜਾ, ਉਹ ਕਿਹੜੀ ਸਟੇਟ ਦਾ, ਉਹਨੇ ਵੀ ਪਿਛਲੇ ਦਿਨੀ ਮਾਫੀ ਮੰਗੀ ਹੈ। ਬਹੁਤੇ ਲੋਕਾਂ ਨੂੰ ਇਹ ਬਾਰਾਂ ਵੱਜਣ ਦਾ ਮਤਲਬ ਹੀ ਨਹੀਂ ਪਤਾ ਹੈਗਾ। ਭਾਈ ਜਦੋਂ ਸਾਡੇ ਤੇ ਨਾਦਰ ਸ਼ਾਹ ਵਰਗੇ ਤੇ ਹੋਰ ਜਿਹੜੇ ਮੁਗਲ ਬਾਦਸ਼ਾਹ ਸੀਗੇ, ਉਹ ਜਦੋਂ ਹਿੰਦੁਸਤਾਨ ਦੇ ਉੱਤੇ ਹਮਲਾ ਕਰਦੇ ਸੀਗੇ ਤੇ ਪੰਜਾਬ ਦੇ ਵਿੱਚੋਂ ਲੰਘ ਕੇ ਜਾਂਦੇ ਸੀਗੇ ਤੇ ਪੂਰੇ ਹਿੰਦੁਸਤਾਨ ਨੂੰ, ਪੂਰੇ ਦੇਸ਼ ਭਾਰਤ ਨੂੰ, ਮੰਦਰਾਂ ਨੂੰ ਲੁੱਟ ਕੇ ਤੇ ਇੱਥੋਂ ਦੀਆਂ ਧੀਆਂ ਭੈਣਾਂ ਨੂੰ ਉਹ ਜਬਰੀ ਕਈ ਵਾਰੀ ਆਪਣੇ ਨਾਲ ਲੈ ਜਾਂਦੇ ਸੀਗੇ, ਤੇ ਪੰਜਾਬ ਦੇ ਵਿੱਚ ਜਦੋਂ ਵਾਪਸ ਹੁੰਦੇ ਸੀਗੇ ਤਾਂ ਪੰਜਾਬ ਦੇ ਜਿਹੜੇ ਫਿਰ ਸਿੱਖ ਸਰਦਾਰ ਹੁੰਦੇ ਸੀ, ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜੰਗਲਾਂ ਦੇ ਵਿੱਚ ਹਥਿਆਰਬੰਦ ਹੋ ਕੇ ਉਹਨਾਂ ਨੂੰ ਉਹ ਰੋਕਦੇ ਸੀ, ਠੱਲ ਪਾਉਂਦੇ ਸੀ ਤੇ ਉਹਨਾਂ ਕੁੜੀਆਂ ਨੂੰ ਉਹ ਛੁਡਾ ਲੈਂਦੇ ਸੀ ਉਹਨਾਂ ਮੁਗਲਾਂ ਦੇ ਕੋਲੋਂ।
ਤੇ ਉਹ ਕੁੜੀਆਂ ਜਦੋਂ ਉਹਨਾਂ ਕੋਲੋਂ ਛੁਡਾ ਲੈਂਦੇ ਸੀਗੇ, ਤੇ ਇਤਿਹਾਸ ਬੋਲਦਾ ਤੇ ਉਹ ਕੁੜੀਆਂ ਨੂੰ ਫਿਰ ਉਹਨਾਂ ਦੇ ਘਰਾਂ 'ਚ ਵੀ ਪਹੁੰਚਾ ਕੇ ਆਉਂਦੇ ਹੁੰਦੇ ਸੀ। ਤੇ ਇਹ ਉਹ ਜਿਹੜਾ ਹਮਲਾ ਕਰਦੇ ਸੀ, ਇਹ ਰਾਤ ਦੇ ਬਾਰਾਂ ਵਜੇ ਹੀ ਕਰਦੇ ਸੀ। ਇਹ ਬਾਰਾਂ ਵਜੇ ਵਾਲਾ ਮੁਹਾਵਰਾ ਤਾਂ ਬਣਿਆ। ਇਹ ਪੋਜ਼ੀਟਿਵ ਗੱਲ ਹੈ, ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਬਹਾਦਰੀ ਦੀ ਗੱਲ ਹੈ, ਇਤਿਹਾਸ ਦੀ ਗੱਲ ਹੈ। ਪਰ ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ, ਤੇ ਉਹ ਐਵੇਂ ਮਜ਼ਾਕ ਦੇ ਵਿੱਚ ਵੀ ਪੱਗ ਬੰਨੀ ਹੈ, ਇਹਦਾ ਮਜ਼ਾਕ ਉਡਾ ਦਿਓ। ਭਾਈ, ਹਰੇਕ ਬੰਦੇ ਨੂੰ ਖੁੱਲ੍ਹ ਹੈ, ਕੋਈ ਪੱਗ ਬੰਨੇ, ਕੋਈ ਨਾ ਬੰਨੇ, ਕੋਈ ਸਾੜੀ ਬੰਨੇ, ਕੋਈ ਸਲਵਾਰ ਪਹਿਨੇ, ਕੋਈ ਧੋਤੀ ਪਹਿਨੇ, ਕੋਈ ਟੋਪੀ ਪਹਿਨੇ, ਕੋਈ ਪੈਂਟ ਪਹਿਨੇ ਤੇ ਕੋਈ ਪੱਗ ਬੰਨੇ। ਇਹ ਹਰੇਕ ਨੂੰ ਆਜ਼ਾਦੀ ਹੈ ਇੱਥੇ, ਤੇ ਸਾਨੂੰ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਣਾ ਚਾਹੀਦਾ, ਨਾ ਕਿ ਅਸੀਂ ਕਿਸੇ ਦੇ, ਚਾਹੇ ਕੋਈ ਹਿਜਾਬ ਪਹਿਨਦਾ। ਇਹ ਕੁੜੀਆਂ ਨੇ ਸਾਡੀਆਂ, ਮੁਸਲਮਾਨ ਧੀਆਂ ਸਾਡੀਆਂ, ਇਹ ਹਿਜਾਬ ਪਹਿਨਦੀਆਂ ਤੇ ਪਹਿਨਣ ਬਈ, ਉਹਨਾਂ ਨੂੰ ਉਹੋ ਜਿਹਾ ਵਾਤਾਵਰਨ ਮਿਲਿਆ, ਉਹਨਾਂ ਦੇ ਆਪਣੇ ਰਸਮੋ ਰਿਵਾਜ ਨੇ, ਜਿਹੋ ਜਿਹਾ ਉਹਨਾਂ ਦਾ ਕਲਚਰ ਹੈ, ਉਹਨਾਂ ਨੂੰ ਆਪਣੇ ਢੰਗ ਨਾਲ ਜੀਣ ਦਿਓ। ਹਰੇਕ ਬੰਦੇ ਨੂੰ ਆਪਣੇ ਆਜ਼ਾਦੀ ਭਰੇ ਢੰਗ ਦੇ ਨਾਲ ਜੀਣ ਦਾ, ਮਰਨ ਦਾ ਹੱਕ ਹੈ। ਇਸੇ ਗੱਲ ਦਾ ਤਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ, ਉਹ ਉਹ ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਇਹੀ ਸੁਨੇਹਾ ਦਿੰਦਾ ਨਾ ਸਾਨੂੰ ਕਿ ਹਰੇਕ ਬੰਦੇ ਨੂੰ ਆਪਾਂ ਆਪਣੇ ਮਜ਼ਹਬ ਦੇ ਵਿੱਚ ਜਿਹੜੇ ਚੋਂ ਪੈਦਾ ਹੋਇਆ ਹੈ, ਤੇ ਜਿਹੜਾ ਮੁਗਲ ਬਾਦਸ਼ਾਹ ਔਰੰਗਜ਼ੇਬ ਸੀ, ਜਿਹੜਾ ਉਹ ਕੁਛ ਕਰ ਰਿਹਾ ਸੀ, ਉਹਦੇ ਖਿਲਾਫ ਜਾ ਕੇ ਗੁਰੂ ਜੀ ਨੇ ਤੇ ਉਹਨਾਂ ਦੇ ਸਾਥੀਆਂ ਨੇ ਸ਼ਹੀਦੀ ਦਿੱਤੀ ਹੈ ਇਸੇ ਗੱਲ ਲਈ। ਤਾਂ ਤਾਂ ਸਾਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਤੇ ਇਹ ਜਿਹੜੇ ਨਿਯੁਕਤੀ ਪੱਤਰ ਵੀ ਜਿਹੜੇ ਵੰਡੇ ਜਾਂਦੇ ਨੇਗੇ, ਇਹ ਨਤੀਸ਼ ਕੁਮਾਰ ਹੋਰਾਂ ਨੇ ਵੀ ਜਿਹੜਾ ਡਰਾਮਾ ਕੀਤਾ ਉੱਥੇ ਨਿਯੁਕਤੀ ਪੱਤਰ ਵੰਡਣ ਦਾ, ਇਹ ਸਾਰੇ ਮੁੱਖ ਮੰਤਰੀ ਕਰਦੇ ਨੇਗੇ, ਕਿਸੇ ਵੀ ਸਟੇਟ ਦਾ ਵੇਖ ਲਓ, ਕਿਉਂਕਿ ਉਹਨਾਂ ਨੇ ਵਿਖਾਵਾ ਕਰਨਾ ਹੁੰਦਾ, ਲੋਕਾਂ ਦੇ ਵਿੱਚ ਇੱਕ ਪ੍ਰਭਾਵ ਦੇਣਾ ਹੁੰਦਾ, ਦੇਖੋ ਅਸੀਂ ਨੌਕਰੀਆਂ ਵੰਡ ਰਹੇ ਹਾਂ। ਭਾਈ, ਉਹ ਜਿਹੜੀਆਂ ਨੌਕਰੀਆਂ ਉਹਨਾਂ ਨੂੰ ਮਿਲਦੀਆਂ ਨੇ ਨਾ, ਚਾਹੇ ਉਹ ਡਾਕਟਰ ਨੇ, ਚਾਹੇ ਅਧਿਆਪਕ ਨੇ, ਚਾਹੇ ਕੋਈ ਹੋਰ ਮੁਲਾਜ਼ਮ ਹੋਣ, ਉਹ ਆਪਣੀ ਕਾਬਲੀਅਤ ਨਾਲ ਲੈਂਦੇ ਨੇ। ਜੇ ਉਹ ਕਾਬਲ ਹੁੰਦੇ ਨੇ ਤਾਂ ਉਹ ਉਹਨਾਂ ਨੂੰ ਆਰਡਰ ਮਿਲਦੇ ਆ, ਤਾਂ ਉਹਨਾਂ ਨੂੰ ਉਹ ਨੌਕਰੀ ਮਿਲਦੀ ਹੈ। ਤੇ ਹਰੇਕ ਮਹਿਕਮੇ ਦਾ ਆਪੋ ਆਪਣਾ ਡਾਇਰੈਕਟਰ ਹੁੰਦਾ, ਤੇ ਜੇ ਉਹ ਸਿਹਤ ਮਹਿਕਮੇ ਦੇ ਵਿੱਚ ਹੁਣ ਇਹ ਨੌਕਰੀਆਂ ਦੇ ਆਰਡਰ ਦੇ ਰਹੇ ਸੀਗੇ, ਤਾਂ ਸਿਹਤ ਮਹਿਕਮੇ ਦਾ ਜਿਹੜਾ ਡਾਇਰੈਕਟਰ ਹੈ ਉਹਦਾ ਫਰਜ਼ ਬਣਦਾ ਹੁੰਦਾ ਕਿ ਉਹਨਾਂ ਨੂੰ ਆਰਡਰ ਦੇਵੇ, ਉਹਨਾਂ ਨੂੰ ਫੋਨ 'ਤੇ ਸੂਚਿਤ ਕਰੇ, ਉਹਨਾਂ ਨੂੰ ਈਮੇਲ ਕਰੇ ਜਾਂ ਬਾਈ ਪੋਸਟ ਜਿਹਨੂੰ ਅਸੀਂ ਕਹਿੰਦੇ ਹਾਂ ਡਾਕ ਰਾਹੀਂ ਉਹਨਾਂ ਨੂੰ ਆਰਡਰ ਭੇਜੇ। ਕਿੰਨੇ ਢੰਗ ਤਰੀਕੇ ਹੈਗੇ ਨੇ। ਇਹ ਮੁੱਖ ਮੰਤਰੀਆਂ ਇਕੱਠ ਕਰਕੇ ਬੇਰੁਜ਼ਗਾਰ ਮੁੰਡੇ ਕੁੜੀਆਂ ਦਾ ਉੱਥੇ ਡਰਾਮੇਬਾਜ਼ੀ ਕਰਨੀ, ਇਸ ਤਰ੍ਹਾਂ ਦੀ ਵਿਖਾਵਾ ਕਰਨਾ ਲੋਕਾਂ ਦੇ ਵਿੱਚ ਕਿ ਅਸੀਂ ਬੜੇ ਅੰਨਦਾਤਾ ਹੁੰਦੇ ਹਾਂ, ਅਸੀਂ ਨੌਕਰੀਦਾਤਾ ਹੁੰਦੇ ਹਾਂ, ਦੇਖੋ ਅਸੀਂ ਤਾਂ ਜੀ ਅਪੁਆਇੰਟਮੈਂਟ ਲੈਟਰ ਹੈ ਜਿਹੜੇ ਉਹ ਨਿਯੁਕਤੀਆਂ ਵੰਡ ਰਹੇ ਹਾਂ। ਇਸ ਤਰ੍ਹਾਂ ਦਾ ਡਰਾਮਾ ਜੇ ਇਹ ਨਾ ਕਰਨ ਤਾਂ ਬਹੁਤ ਸਾਰੀਆਂ ਗੱਲਾਂ ਤੋਂ ਇਹ ਬਚ ਸਕਦੇ ਨੇਗੇ, ਪਰ ਇਹ ਨਹੀਂ ਟਲਣਗੇ ਕਿਉਂਕਿ ਇਹਨਾਂ ਨੇ ਫੋਕੇ ਆਪਦੇ ਨੰਬਰ ਵੀ ਬਣਾਉਣੇ ਹੁੰਦੇ ਨੇ, ਜਦੋਂ ਕਿ ਨੌਕਰੀਆਂ ਇਹ ਜਿੰਨੇ ਵੀ ਮੁੰਡੇ ਕੁੜੀਆਂ ਲੈਂਦੇ ਨੇ, ਸਿਰਫ ਇਹ ਆਪਣੀ ਯੋਗਤਾ ਤੇ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਇਹ ਅਪਲਾਈ ਕਰਕੇ, ਟੈਸਟ ਪਾਸ ਕਰਕੇ ਇਹ ਫੇਰ ਇਹ ਇਹਨਾਂ ਨੂੰ ਨੌਕਰੀਆਂ ਮਿਲਦੀਆਂ। ਇਹ ਥਾਲੀ 'ਚ ਪਰੋਸ ਕੇ ਨਹੀਂ ਦਿੰਦਾ ਕੋਈ ਮੰਤਰੀ ਜਾਂ ਮੁੱਖ ਮੰਤਰੀ ਉਹਨਾਂ ਨੂੰ।
ਇਹ ਉਹਨਾਂ ਦੀ ਕਾਬਲੀਅਤ ਹੁੰਦੀ ਹੈ। ਤਾਂ ਅਸੀਂ ਇਸ ਗੱਲ ਨੂੰ ਇੱਥੇ ਨਿਬੇੜਦੇ ਹੋਏ ਇੰਨੀ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਹੈ, ਇਹ ਬਹੁਪੰਥਾ ਦੇਸ਼ ਹੈ ਅਤੇ ਸਾਨੂੰ ਇੱਕ ਦੂਜੇ ਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ, ਇੱਕ ਦੂਜੇ ਦੀ ਭਾਸ਼ਾ ਨੂੰ ਸੁਣ ਕੇ ਖੁਸ਼ ਹੋਣਾ ਚਾਹੀਦਾ। ਅਤੇ ਮੈਂ ਬੇਨਤੀ ਤੁਹਾਨੂੰ ਕਰਦਾ ਦੋਸਤੋ ਕਿ ਮੇਰਾ ਨਾਮ Megh Raj Ralla, ਮੇਰੇ ਯੂਟਿਊਬ ਚੈਨਲ ਦਾ ਨਾਮ ਵੀ Megh Raj Ralla ਹੈ ਅਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਜ਼ਰੂਰ ਬਣਾਇਓ, ਮੇਰੀ ਤੁਹਾਨੂੰ ਬੇਨਤੀ ਹੈ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਆਪਣੀ ਰਾਏ ਜ਼ਰੂਰ ਦਿਓ, ਇਹ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।